ਅਸੀਂ ਬੇਨਤੀ ਕਰਾਂਗੇ ਗਿੱਦੜਬਾਹਾ ਤੋਂ ਵਿਧਾਇਕ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਸਾਹਿਬ ਨੂੰ ਕਿ ਉਹ ਵੀ ਦੋ ਮਿੰਟ ਲਈ ਸ਼ਬਦਾਂ ਦੀ ਸਾਂਝ ਪਾਉਣਗੇ।
ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਬਿਰਾਜਮਾਨ ਸਿੱਖਿਆ ਮੰਤਰੀ ਸਾਹਿਬ ਬੈਂਸ ਸਾਹਿਬ, ਉਹਨਾਂ ਦੇ ਨਾਲ ਮੇਰੇ ਛੋਟੇ ਵੀਰ, ਅਸੀਂ ਤਾਂ ਪਿਆਰ ਨਾਲ ਗੋਲਡੀ ਮੁਸਾਫਰੀ ਕਹਿੰਦੇ ਆ, ਵੈਸੇ ਨਾਮ ਉਹਨਾਂ ਦਾ ਅਮਨਦੀਪ ਜੀ ਆ, ਨਾਲ ਐਜੂਕੇਸ਼ਨ ਦੇ ਸੈਕਟਰੀ ਸਾਹਿਬ ਯਾਦਵ ਸਾਹਿਬ, ਡੀਆਈਜੀ ਸਾਹਿਬ, ਡੀਸੀ ਸਾਹਿਬ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਸਾਡੇ ਨੌਜਵਾਨ ਸਾਥੀ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲਡੀ ਜੀ, ਮੈਨੂੰ ਲੱਗਦਾ ਬੈਠੇ ਬੈਠੇ ਸਾਰੇ ਥੱਕ ਗਏ। ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿਓ ਜੀ ਗੱਜ ਕੇ, ਕਿਉਂਕਿ ਮੈਥੋਂ ਬਾਅਦ ਸੀਐਮ ਸਾਹਿਬ ਨੇ ਬੋਲਣਾ। ਜਿੰਨੀ ਵੱਡੀ ਫਤਿਹ ਦਿਓਗੇ, ਸੀਐਮ ਸਾਹਿਬ ਨੂੰ ਫਤਿਹ ਦਾ ਜਵਾਬ ਜਿੰਨਾ ਗੱਜ ਕੇ ਦਿਓਗੇ, ਓਨਾ ਹੀ ਇਹਨਾਂ ਨੇ ਇਸ ਪਾਸਿਓਂ ਖਜ਼ਾਨੇ ਦਾ ਮੂੰਹ ਇਸ ਪਾਸੇ ਨੂੰ ਖੋਲ ਲੈਣਾ। ਇਹ ਹੁਣ ਤੁਹਾਡੇ ਸਾਰਿਆਂ ਵੀ ਕਿੱਡੀ ਵੱਡੀ ਤੁਸੀਂ ਫਤਿਹ ਬੁਲਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ। ਇਹ ਕਿਉਂਕਿ ਮੈਂ ਗੱਫੇ ਲਏ ਆ ਜੀ, ਮੈਂ ਤੁਹਾਨੂੰ ਤਾਂ ਆਪਦੇ ਹਲਕੇ ਦਾ ਤਜਰਬਾ ਦੱਸਦਾ ਵੀ ਸੀਐਮ ਸਾਹਿਬ ਦਾ ਮੈਂ ਹਮੇਸ਼ਾ ਕਹਿਣਾ ਉਹਨਾਂ ਦਿਲ ਬਹੁਤ ਵੱਡਾ, ਸਮਾਨ ਲੈਣਾ ਆਉਣਾ ਚਾਹੀਦਾ ਇਹਨਾਂ ਤੋਂ, ਕਿਸੇ ਗੱਲ ਦੀ ਤੋਟ ਨਹੀਂ। ਅੱਜ ਬੜੀ ਖੁਸ਼ੀ ਹੋਈ ਕਿ ਇਸ ਏਰੀਏ ਦੇ ਵਿੱਚ ਜਿੱਥੇ ਬੜਬੜ ਉੜਦੀ ਆਪਣਾ ਉੜਦੀ ਸੀ, ਗੋਲਡੀ ਜੀ ਨੇ ਪਹਿਲਾਂ ਬੋਲਦੇ ਦੱਸਿਆ ਕਿ ਸਿੱਖਿਆ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਂਦੀ ਆ ਇਸ ਏਰੀਏ ਵਾਸਤੇ। ਖਾਸ ਕਰਕੇ ਇੱਥੋਂ ਦੇ ਬੱਚੇ ਕੋਈ ਮਲੋਟ ਜਾਂਦੇ ਸੀ ਪੜ੍ਹਨ ਵਾਸਤੇ, ਕੋਈ ਅਬੋਹਰ ਜਾਂਦੇ ਸੀ, ਕੋਈ ਡੱਬਵਾਲੀ ਜਾਂਦੇ ਸੀ ਪੜ੍ਹਨ। ਅੱਜ ਆਪਣੇ ਇਸ ਕਾਲਜ ਦੇ ਇੱਥੇ ਖੁੱਲਣ ਨਾਲ ਆਪਣੇ ਆਪਣੇ ਬੱਚਿਆਂ ਨੂੰ, ਆਪਣੀਆਂ ਬੱਚੀਆਂ ਨੂੰ ਐਜੂਕੇਸ਼ਨ ਮਿਲੂਗੀ। ਜਿੰਨੇ ਬੱਚੇ ਆਪਣੇ ਪੜ੍ਹ ਲਿਖ ਕੇ ਅੱਗੇ ਆਉਣਗੇ, ਓਨਾ ਹੀ ਆਪਣਾ ਦੇਸ਼ ਤਰੱਕੀ ਕਰੂਗਾ। ਇਹ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ ਇੱਕ ਸੋਚ ਸੀ ਜਿਹੜੇ ਢਾਈ ਸਾਲ ਤੋਂ ਮਾਨ ਸਾਹਿਬ ਇਸ ਤੇ ਕੰਮ ਕਰ ਰਹੇ ਆ, ਹੁਣ ਉਸ ਨੂੰ ਬੂਰ ਪੈਣਾ ਸ਼ੁਰੂ ਹੋਇਆ ਔਰ ਐਸਾ ਬੂਰ ਪੈਣਾ ਸ਼ੁਰੂ ਹੋਇਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਹਰ ਰੋਜ਼ ਕੋਈ ਨਾ ਕੋਈ, ਹਰ ਮਹੀਨੇ ਕਿਤੇ ਨਾ ਕਿਤੇ ਐਜੂਕੇਸ਼ਨ ਦੇ ਕਾਲਜਸ ਦੇ, ਕਿਤੇ ਆਪਣਾ ਯੂਨੀਵਰਸਿਟੀਜ਼ ਦੇ, ਕਿਤੇ ਮੈਡੀਕਲ ਕਾਲਜਾਂ ਦੇ ਰੋਜ਼ ਡੇਲੀ ਦੀ ਤਰ੍ਹਾਂ ਉਦਘਾਟਨ ਆਪਣੇ ਹੋਇਆ ਕਰਨਗੇ। ਮੈਂ ਵੀਰੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ ਮੈਂ ਅੱਗੇ ਮਾਨ ਸਾਹਿਬ ਦੇ ਨਾਲ ਮੈਂ ਗੱਲ ਕਰ ਰਿਹਾ ਸੀ ਕਿ ਮਾਨ ਸਾਹਿਬ, ਮੈਨੂੰ ਇਹ ਲੱਗਦਾ ਮੈਂ ਸਾਰੀ ਉਮਰ ਉੱਥੇ ਹਲਕਾ ਇੰਚਾਰਜ ਹੀ ਰਹਿਣਾ ਸੀ। ਤੁਹਾਡੀ ਬਦੌਲਤ ਜਿਹੜਾ ਮੈਨੂੰ ਤੁਸੀਂ ਇੱਕ ਨਿਮਾਣੇ ਜੇ ਆਮ ਬੰਦੇ ਨੂੰ ਐਡੇ ਐਡੇ ਵੱਡੇ ਦਿੱਗਜਾਂ ਦੇ ਖਿਲਾਫ ਲੜਾ ਕੇ ਔਰ ਐਡੀ ਵੱਡੀ ਜਿੱਤ ਦਵਾਈ, ਇਹ ਇਸ ਗੱਲ ਦਾ ਸਾਰੇ ਦਾ ਸਿਹਰਾ ਅੱਜ ਮੈਂ ਓਪਨਲੀ ਤੁਹਾਡੇ ਇਸ ਪੰਡਾਲ ਦੇ ਵਿੱਚ ਕਹਿਣਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਜਾਂਦਾ। ਨਹੀਂ ਮੇਰੀ ਕੋਈ ਔਕਾਤ ਨਹੀਂ ਸੀ ਕਿ ਮੈਂ ਇੱਕ ਵਾਰ ਪੰਜ ਵਾਰ ਦਾ ਐਮਐਲਏ, ਦੋ ਵਾਰ ਦਾ ਫਾਈਨੈਂਸ ਮਿਨਿਸਟਰ ਮੇਰੇ ਉਲਟ ਇਲੈਕਸ਼ਨ ਲੜ ਰਹੇ ਸੀ, ਦੂਸਰੇ ਪਾਸੇ ਤਿੰਨ ਵਾਰ ਦਾ ਐਮਐਲਏ, ਇੱਕ ਵਾਰ ਦੇ ਐਮਪੀ, ਨੈਸ਼ਨਲ ਕਾਂਗਰਸ ਦੇ ਯੂਥ ਦੇ ਆਲ ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਤੇ ਇਸ ਵੇਲੇ ਦੇ ਮੌਜੂਦਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ, ਐਡੇ ਐਡੇ ਵੱਡੇ ਰੁਤਬੇ ਸੀ। ਤੇ ਮੈਂ ਮਾਨ ਸਾਹਿਬ ਨੂੰ ਅੱਗੇ ਕਹਿੰਦਾ ਹੁੰਦਾ ਸੀ, ਮੈਂ ਕਿਹਾ ਮਾਨ ਸਾਹਿਬ, ਮੈਂ ਤਾਂ ਕਦੇ ਪੰਚਾਇਤ ਮੈਂਬਰ ਵੀ ਨਹੀਂ ਬਣਿਆ ਤੇ ਮੇਰਾ ਮੱਥਾ ਇਹਨਾਂ ਨਾਲ ਲਵਾਤਾ। ਤੇ ਮਾਨ ਸਾਹਿਬ ਦਾ ਜਵਾਬ ਅੱਗੋਂ ਇਹ ਇਹ ਹੁੰਦਾ ਸੀ, ਕਹਿੰਦੇ ਮੈਂ ਤੇਰੇ ਪਿੱਛੇ ਖੜਾ, ਤੂੰ ਚੱਲ ਅੱਗੇ ਲੱਗ ਕੇ, ਆਪਾਂ ਬਿਨਾਂ ਮੈਂਬਰ ਤੋਂ ਹੀ ਢਾਵਾਂਗੇ ਇਹਨਾਂ ਨੂੰ। ਤੇ ਅੱਜ ਇਹਨਾਂ ਨੇ ਜੋ ਕਿਹਾ ਸੀ ਕਰ ਵਿਖਾਇਆ ਤੁਹਾਡੇ ਸਾਹਮਣੇ। ਅੱਜ ਗਿੱਦੜਬਾਹੇ ਹਲਕੇ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਅੱਜ ਤੁਹਾਡੇ ਸਾਹਮਣੇ ਖੜਾ, ਆਮ ਆਦਮੀ ਪਾਰਟੀ ਦੀ ਬਦੌਲਤ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ, ਇਹਨਾਂ ਦੀ ਸਮੁੱਚੀ ਟੀਮ ਦੀ। ਜੋ ਮੈਂ ਇਹ ਵੀ ਗੱਲ ਦੱਸਣੀ ਚਾਹਾਂਗਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਚਾਰ ਪੰਜ ਪਿੰਡ ਆਪਾਂ ਗੋਲਡੀ ਜੀ ਨੂੰ ਦਿੱਤੇ ਸੀ, ਚਾਰਾਂ ਆਪਣਾ ਪੰਜਾਂ ਪਿੰਡਾਂ 'ਚ ਇਹਨਾਂ ਨੇ ਇੰਨੀ ਮਿਹਨਤ ਕੀਤੀ, ਸਾਰੇ ਪਿੰਡ ਹੀ ਬੜੀ ਰਿਕਾਰਡ ਤੋੜ ਵੋਟ ਨਾਲ ਵਧੇ। ਇਹਨਾਂ ਦੀ ਸਾਰੀ ਟੀਮ ਮੈਨੂੰ ਮਿਲ ਕੇ ਗਈ ਆ ਜੀ ਜੋ ਆਏ ਸੀ। ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜੋ ਤੁਸੀਂ ਮੇਰੀ ਮਦਦ ਕਰਨ ਵਾਸਤੇ ਆਏ। ਉਹ ਕਹਿੰਦੇ ਹੁੰਦੇ ਨਾ ਜੀ, ਤੁਪਕੇ ਤੁਪਕੇ ਨਾਲ ਹੀ ਘੜਾ ਭਰਦਾ।
ਤੁਹਾਡੀ ਬਦੌਲਤ ਇਹ ਮੇਰੀ ਜਿੱਤ ਹੋਈ ਆ। ਤੁਹਾਡੇ ਸਾਰਿਆਂ ਦੀ ਬਦੌਲਤ, ਆਮ ਆਦਮੀ ਪਾਰਟੀ ਦੀ ਟੀਮ ਦੀ ਬਦੌਲਤ ਮੈਂ ਅੱਜ ਜਿੱਤ ਕੇ ਅੱਜ ਮੈਨੂੰ ਇਹ ਮੌਕਾ ਮਿਲਿਆ ਕਿ ਮੈਂ ਇਸ ਇਸ ਮੰਚ ਤੋਂ ਸਟੇਜ ਸਾਂਝੀ ਤੁਹਾਡੇ ਨਾਲ ਮੈਂ ਕਰ ਰਿਹਾ। ਇੱਕ ਵਾਰ ਫੇਰ ਮੈਂ ਮਾਨ ਸਾਹਿਬ ਨੂੰ ਇਸ ਏਰੀਏ ਦੇ ਵਿੱਚ ਆਉਣ ਤੇ ਜੀ ਆਇਆਂ ਕਹਿਣਾ ਗੋਲਡੀ ਸਾਹਿਬ ਬੰਨਿਓ, ਔਰ ਖਾਸ ਕਰਕੇ ਮੈਂ ਵਧਾਈ ਦਿੰਨਾ ਕਿ ਮਾਨ ਸਾਹਿਬ, ਤੁਸੀਂ ਜੋ ਦੋ ਹਜ਼ਾਰ ਬਾਈ ਚ ਕਿਹਾ ਸੀ, ਅੱਜ ਉਹ ਤੁਸੀਂ ਕਰ ਵਿਖਾਇਆ। ਨਹੀਂ ਇੱਥੇ ਕਿਹਨੇ ਕਾਲਜ ਖੋਲ੍ਹਣੇ ਸੀ? ਸੱਤਰ ਬਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਜੇ ਤੱਕ ਤਾਂ ਕਿਸੇ ਨੇ ਕੋਈ ਦੇਖਿਆ ਨਹੀਂ ਸੀ। ਸਰਕਾਰਾਂ ਵੀ ਬੜੀਆਂ ਰਹੀਆਂ। ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਜੀ, ਜੋ ਅੱਜ ਇਸ ਏਰੀਏ ਦੇ ਵਿੱਚ ਆਪਾਂ ਕਾਲਜ ਖੋਲ੍ਹ ਕੇ ਜਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਕੋਟਨ ਕੋਟ ਧੰਨਵਾਦ ਕਰਦਾ, ਜੋ ਤੁਸੀਂ ਆਏ ਸਾਰੇ ਜਣੇ ਮਾਨ ਸਾਹਿਬ ਦੀ ਗੱਲਬਾਤ ਸੁਣਨ ਵਾਸਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।